ਹਾਂਜੀ ਦੋਸਤੋ, ਕੀ ਹਾਲ ਚਾਲ ਨੇ ਸਾਰਿਆਂ ਦੇ? ਸਵਾਗਤ ਹੈ ਤੁਹਾਡਾ ਆਪਣੇ ਅੱਜ ਦੇ ਬਲੌਗ ਵਿੱਚ। ਆਪਾਂ ਬਲੌਗ ਬਣਾਉਂਦੇ ਆ ਤੇ ਆਪਣੇ ਯਾਰਾਂ ਦੋਸਤਾਂ ਨੂੰ ਸ਼ੌਂਕ ਕਰਾਉਂਦੇ ਆ, ਠੀਕ ਆ। ਤਕਰੀਬਨ ਬਹੁਤ ਸਾਰੇ ਦੋਸਤ ਆਪਾਂ ਨੂੰ ਪੁੱਛਦੇ ਆ ਕਿ ਬਾਈ ਅੰਡਰਟੇਕਰ ਦੀ ਇਸ ਮੁਰਗੀ ਨਾਲ ਬਰੀਡ ਕਦੋਂ ਆਉਣੀ ਆ, ਜਿਹੜੀ ਚੰਨੋ ਨਾਲ। ਤੇ ਮੈਂ ਉਹਨਾਂ ਦੋਸਤਾਂ ਨੂੰ ਦੱਸੂੰਗਾ, ਮੇਰਾ ਭਰਾ ਵੇਟ ਕਰੋ, ਕਿਉਂਕਿ ਜਿਹੜੇ ਇਹਦੇ ਥੱਲੇ ਆਂਡੇ ਪਾਏ ਸੀਗੇ ਅੰਡਰਟੇਕਰ ਨਾਲ, ਆਂਡੇ ਗਏ ਖਰਾਬ ਹੋ, ਇੱਕ ਆਂਡਾ ਰਹਿ ਗਿਆ, ਉਹਦੇ 'ਚ ਬੱਚਾ ਬਣਿਆ ਹੀ, ਲੇਕਿਨ ਆਪਾਂ ਇਹਨੂੰ ਦਿੱਤਾ ਠਾਲ, ਕਿਉਂਕਿ ਯਾਰ ਗਰਮੀ ਜ਼ਿਆਦਾ ਆ ਤੇ ਜਿੱਧਰ ਆਪਾਂ ਬਿਠਾਈ ਸੀਗੀ ਉੱਧਰ ਤਕਰੀਬਨ ਹੁਣ ਜ਼ਿਆਦਾ ਹੁਮਸ ਬਣਨ ਲੱਗ ਪਿਆ। ਮੈਂ ਕਿਹਾ ਯਾਰ ਮੁਰਗੀ ਆਪਣੀ ਕਹਿ ਲਓ ਵੀ ਜ਼ਿਆਦਾ ਪਿਆਰੀ ਆ ਆਪਾਂ ਨੂੰ, ਕੋਈ ਬੱਚੇ ਜ਼ਿਆਦਾ ਪਿਆਰੇ ਨਹੀਂ ਹੈਗੇ। ਕੋਈ ਜਿਹੜੀਆਂ ਹੁਣ ਮੁਰਗੀਆਂ ਬਿਠਾਈਆਂ ਆਪਣੇ ਘਰੇ ਬਿਠਾਈਆਂ ਜਿੱਥੇ ਮੈਂ ਰਹਿੰਦਾ ਆ, ਠੀਕ ਆ, ਉੱਧਰੋਂ ਲੈ ਆਂਦੀ ਇਹੋ ਤੇ ਇਹਨੂੰ ਆਪਾਂ ਹੁਣ ਦੁਬਾਰਾ ਅੰਡਰਟੇਕਰ ਦੇ ਨਾਲ ਛੱਡ ਦਿੱਤਾ ਤੇ ਹੁਣ ਆਪਾਂ ਬਰੀਡ ਕਰਾਂਗੇ। ਆਹ ਮੁਰਗੀ ਬਿਠਾਈ ਸੀਗੀ ਰਾਣੋ, ਤੁਸੀਂ ਦੇਖ ਸਕਦੇ ਆ, ਇਹਦੇ ਜਿੰਨੇ ਆਂਡੇ ਥੱਲੇ ਪਾਏ ਸੀਗੇ, ਤੇਰਾਂ ਪਾਏ ਸੀ, ਤੇਰਾਂ ਦੇ ਤੇਰਾਂ ਆਂਡੇ ਸੜ ਗਏ, ਕਿਸੇ ਆਂਡੇ 'ਚ ਬੱਚਾ ਨਹੀਂ ਬਣਿਆ। ਚਲੋ ਕੋਈ ਗੱਲ ਨਹੀਂ, ਆਪਣੇ ਆਪਾਂ ਇਹਨਾਂ ਨਾਲ ਕੋਈ ਗਿਲਾ ਸ਼ਿਕਵਾ ਨਹੀਂ ਕਰਦੇ, ਇਹਨਾਂ ਭਾਗਾਂ ਵਾਲੀ ਨਹੀਂ, ਭਾਗਾਂ ਵਾਲੀਆਂ ਨੇ ਬਥੇਰਾ ਦਿੱਤਾ ਆਪਾਂ ਨੂੰ, ਠੀਕ ਹੈ। ਜੇ ਇਸ ਵਾਰ ਬੱਚੇ ਨਹੀਂ ਬਣੇ, ਅਗਲੀ ਵਾਰੀ ਬਣ ਜਾਣਗੇ ਆਂਡਿਆਂ 'ਚ, ਕੋਈ ਵੱਡੀ ਗੱਲ ਨਹੀਂ ਹੈਗੀ। ਤੇ ਆਪਾਂ ਕਦੇ ਵੀ ਕਹਿ ਲਓ ਵੀ ਰੱਬ ਦੇ ਨਾਲ ਕਦੇ ਸ਼ਿਕਵਾ ਨਹੀਂ ਕੀਤਾ ਜਾਂ ਇਹਨਾਂ ਦੇ ਨਾਲ, ਠੀਕ ਹੈ। ਤੇ ਕਿ ਦੇਖੋ ਜੋ ਮਾਲਕ ਦਾ ਕਰਦਾ ਨਾ ਚੰਗੇ ਲਈ ਕਰਦਾ, ਵੀ ਇਹਨਾਂ ਮੁਰਗੀਆਂ ਦੇ ਆਂਡੇ ਜਿਹੜੇ ਖਰਾਬ ਹੋ ਗਏ, ਕੋਈ ਗੱਲ ਨਹੀਂ, ਆਪਾਂ ਆਪਣੇ ਕੋਲ ਹੁਣ ਦੁਬਾਰਾ ਸੱਠ ਆਂਡੇ ਜਮ੍ਹਾਂ ਹੋਏ ਹੋਏ ਆ, ਤੁਹਾਨੂੰ ਸਿੱਧੀ ਗੱਲ ਦੱਸ ਦਿੰਦਾ, ਸੱਠ ਪੈਂਹਠ ਆਂਡੇ ਆ। ਤੇ ਜੇ ਇਹਨਾਂ ਦੇ ਆਂਡਿਆਂ 'ਚ ਬੱਚੇ ਨਹੀਂ ਬਣੇ, ਹੁਣ ਆਪਣੇ ਕੋਲ ਇਹਦੇ ਆਂਡੇ ਘੱਟ ਆ ਅੰਡਰਟੇਕਰ ਦੇ, ਇਹਦੇ ਬੱਚੇ ਆਪਣੇ ਕੋਲ ਜਾ ਕੇ ਜੇ ਜ਼ਿਆਦਾ ਬਣਨੇ ਆ। ਹੁਣ ਜਿੱਦਾਂ ਇਹਨੂੰ ਮੈਂ ਸਾਰੀ ਦਿਹਾੜੀ ਖੋਲ੍ਹ ਦਿੰਦਾ, ਇਹਦੇ ਨਾਲ ਤਿੰਨ, ਇੱਕ ਆਹ ਮੁਰਗੀ ਨੂਰ ਜਹਾਂ ਫਿਰਦੀ, ਇਹਨੂੰ ਆਪਾਂ ਲਦੇਨ ਜਿਹੜਾ ਆਪਣਾ ਬਿੰਗਮ ਆ ਉਹਨਾਂ ਦੁਬਾਰਾ ਪਾਉਣਾ। ਆਹ ਚੰਨੋ ਲਾਤੀ ਆ, ਠੀਕ ਆ, ਆਹ ਰਾਣੋ ਫਿਰਦੀ ਆ, ਇਹ ਵੀ ਅੰਡਰਟੇਕਰ ਦੇ ਨਾਲ ਹੀ ਰਹੂਗੀ, ਝਾੜ 'ਚ ਆਇਆ ਉਹ ਝਾੜ ਪੂਰਾ ਕਰ ਲੂਗੀ। ਉਹ ਜਿਹੜੀ ਮੁਰਗੀ ਆ ਆਪਣੇ ਮੈਨੂੰ ਲੱਗਦਾ ਆਂਡਾ ਰੱਖ ਦੂਗੀ ਥੋੜ੍ਹੇ ਦਿਨਾਂ ਤਾਈਂ, ਕਾਜਲ ਦੀ ਧੀ ਜਿਹੜੀ ਆ ਲੀਸਾ ਮੁਰਗੀ ਆਪਣੀ ਮੋਜਰ। ਯਾਨੀ ਕਿ ਤੇ ਦੋ ਤਿੰਨ ਚਾਰ ਮੁਰਗੀਆਂ ਫਿਰਦੀਆਂ ਤੇ ਇਹਦੀ ਬਰੀਡ ਜਾ ਕੇ ਆਪਣੇ ਕੋਲ, ਰੱਬ ਤੁਹਾਡਾ ਕਰੇ ਭਲਾ, ਰੱਖੜੀਆਂ ਦੇ ਲਾਗੇ ਛਾਗੇ ਬਣ ਜੂਗੀ ਦੁਬਾਰਾ। ਕਰਾ ਦਾਂਗੇ ਤੁਹਾਨੂੰ ਸ਼ੌਂਕ, ਕਾਫੀ ਬੱਚੇ ਬਣਾਵਾਂਗੇ ਆਪਾਂ ਇਹਦੇ, ਹਜੇ ਆਪਣੇ ਕੋਲ ਹੀ ਹੈ ਉਹ। ਮਾਲਕ ਇਹਨੂੰ ਉਮਰ ਦਰਾਜ ਵਾਲਾ ਕਰੇ, ਕਿਉਂਕਿ ਇਹ ਮੇਰਾ ਮੁਰਗਾ ਬਹੁਤ ਜ਼ਿਆਦਾ ਮੇਰਾ ਪਸੰਦੀਦਾ ਮੁਰਗਾ ਯਾਨੀ ਕਿ ਇਹੀ ਆ। ਸਿਆਣਾ ਹੋਇਆ ਹੋਇਆ ਫਿਰ ਵੀ ਬਰੀਡ ਕਰਦਾ ਉਹ, ਠੀਕ ਹੈ। ਕਈ ਮੁਰਗੇ ਜਿੱਦਾਂ ਕਹਿ ਲਓ ਵੀ ਛੇ ਸੱਤ ਸਾਲ ਦੀ ਉਮਰ 'ਚ ਆ ਕੇ ਬਰੀਡ ਘੱਟ ਕਰਨ ਲੱਗ ਪੈਂਦੇ ਆ, ਲੇਕਿਨ ਇਹ ਕਰਦਾ ਬਰੀਡ। ਕਰਦਾ ਕਿੱਦਾਂ ਆ ਮੈਂ ਤੁਹਾਨੂੰ ਦੱਸ ਦਿੰਦਾ ਵੀ ਇਹ ਖੁਰਾਕ ਦਾ ਆਪਾਂ ਪੂਰਾ ਜ਼ੋਰ ਰੱਖੀਦਾ, ਇਹਦੀ ਖੁਰਾਕ ਦਾ ਧਿਆਨ ਰੱਖਦਾ ਮੈਂ। ਗਰਮੀ ਤੋਂ ਬਚਾਉਣਾ ਪੈਂਦਾ ਇਹਨੂੰ, ਕੋਈ ਗਰਮ ਚੀਜ਼ ਨਾ ਲੱਗ ਜਾਵੇ, ਠੰਡੀਆਂ ਚੀਜ਼ਾਂ ਦੇਈ ਦੀਆਂ, ਠੀਕ ਹੈ।
ਤੇ ਬਾਕੀ ਦੀ ਸ਼ੌਂਕ ਕਰੋ। ਤੇ ਮੈਂ ਦੇਖਦਾ ਹੁਣ ਇੱਕ ਭਾਜੀ ਅਜਨਾਲੇ ਵਾਲੇ ਨੂੰ ਭੇਜੇ ਸੀਗੇ ਬੱਚੇ ਅੰਮ੍ਰਿਤਸਰ ਸਾਈਡ, ਤੇ ਉਹ ਬੱਚੇ ਸੋਹਣੇ ਤਿਆਰ ਹੋਏ ਸੀ। ਭਾਜੀ ਕਹਿੰਦਾ ਪੱਠਾ ਬਹੁਤ ਜ਼ਿਆਦਾ ਚੰਗਾ ਬਣਿਆ ਸੀਗਾ। ਉਹ ਪੱਠਾ ਕਹਿੰਦਾ ਘੋੜੀ ਦੇ ਖੁਰੀ ਥੱਲੇ ਆ ਕੇ ਮਰ ਗਿਆ। ਤੇ ਉਹਨੂੰ ਬਾਈ ਨੂੰ ਆਪਾਂ ਵੀਡੀਓ ਪਾਉਣੀ ਬੱਚਿਆਂ ਦੀ, ਉਦੋਂ ਬਾਅਦ ਫਿਰ ਮੈਂ ਤੁਹਾਡੇ ਨਾਲ ਲਗਾਤਾਰ ਕੰਟੀਨਿਊ ਬਲੌਗ ਬਣਾਉਂਗਾ, ਕਿਉਂਕਿ ਬਲੌਗ ਕਾਫੀ ਦਿਨ ਹੋ ਗਿਆ ਆਪਾਂ ਬਣਾਇਆ ਨਹੀਂ ਸੀਗਾ। ਮੈਂ ਕਿਹਾ ਚਲੋ ਅੱਜ ਬਾਈਆਂ ਨੂੰ ਸ਼ੌਂਕ ਕਰਾਉਂਦੇ ਆ, ਨਾਲੇ ਇਹਨਾਂ ਨੂੰ ਅੰਡਰਟੇਕਰ ਉਹਨਾਂ ਨੂੰ ਬੰਦ ਕਰ ਦਿੰਦਾ, ਦੂਜੇ ਬੱਚੇ ਖੋਲ ਦਿੰਦਾ ਮੈਂ। ਉਹ ਆ ਵੀ ਬੱਚੇ ਖੋਲ ਲਏ ਆਪਾਂ, ਠੀਕ ਹੈ। ਇਹਦੇ ਵਿੱਚ ਆਪਣੇ ਪੀਲੇ ਮੁਰਗੇ ਦੇ ਬੱਚੇ ਆ, ਇੱਕ ਬੱਚਾ ਅੰਡਰਟੇਕਰ ਦਾ ਮੁੱਜ ਰਿਹਾ, ਬਾਕੀ ਇਹਦੇ ਵਿੱਚ ਤਕਰੀਬਨ ਬਿੰਗਮ ਜ਼ਿਆਦੇ ਆ ਬੱਚੇ, ਤਾਜ ਘੱਟ ਆ, ਠੀਕ ਹੈ। ਕਰੋ ਸ਼ੌਂਕ ਇਹਨਾਂ ਦਾ ਵੀ। ਇਹਨਾਂ ਨੂੰ ਵੀ ਮੈਂ ਬਾਹਰ ਛੱਡਦਾ ਹੁੰਦਾ ਤਕਰੀਬਨ, ਮੈਂ ਕਹਿੰਦਾ ਹੁੰਦਾ ਵੀ ਚਲੋ ਪੈਰ ਪੂਰ ਮਾਰਨ ਇਹੋ, ਠੀਕ ਹੈ। ਕਰੋ ਸ਼ੌਂਕ ਇਹਨਾਂ ਦਾ ਵੀ। ਪੀਲੇ ਵਿੱਚੋਂ ਇੱਕ ਜੋੜੀ ਬਾਈ ਅਜਨਾਲੇ ਵਾਲੇ ਨੂੰ ਭੇਜਾਂਗੇ, ਤੁਹਾਨੂੰ ਦੱਸਿਆ ਸੀਗਾ ਮੈਂ, ਅਜਨਾਲੇ ਭੇਜਾਂਗੇ ਉਹਨੂੰ, ਕਿਉਂਕਿ ਬਾਈ ਨੂੰ ਜਿਹੜੇ ਬੱਚੇ ਆਪਾਂ ਦਿੱਤੇ ਪੱਠਾ ਬਹੁਤ ਸੋਹਣਾ ਤਿਆਰ ਹੋਇਆ, ਤਿੰਨ ਬੱਚੇ ਦਿੱਤੇ ਸੀਗੇ, ਤੇ ਉਹ ਬੱਚਾ ਜਿਹੜਾ ਪੱਠਾ ਨਾ ਘੋੜੀ ਦੇ ਪੈਰ ਥੱਲੇ ਆ ਗਿਆ। ਏ ਚੰਨੋ ਕੁੱਟਦੀ ਆ ਅੰਦਰ ਮੁਰਗੀਆਂ ਨੂੰ, ਪੈਰ ਥੱਲੇ ਆਉਣ ਦਾ ਕਰਕੇ ਉਹ ਵਿਚਾਰਾ ਮਰ ਗਿਆ। ਪੱਠਾ ਪੀਲਾ ਸੀਗਾ ਬਹੁਤ ਜ਼ਿਆਦਾ, ਭਾਜੀ ਕਹਿੰਦਾ ਨਜਾਇਜ਼ ਹੀ ਚੰਗਾ ਬਣਿਆ ਸੀਗਾ। ਬਾਕੀ ਤਕਰੀਬਨ ਮੈਂ ਤਾਂ ਆਪਣੇ ਮੂੰਹੋਂ ਆਪਣੇ ਕਦੇ ਜਾਨਵਰਾਂ ਚੰਗੇ ਕਹਿੰਦਾ ਹੀ ਨਹੀਂ ਆ, ਭਾਵੇਂ ਕੋਈ ਕਵੇ ਜਿੱਦਾਂ ਮਰਜ਼ੀ ਕਵੇ, ਆਪਾਂ ਨੂੰ ਕੋਈ ਚੱਕਰ ਨਹੀਂ ਹੈ। ਆਪਾਂ ਨਹੀਂ ਆਪਣੇ ਜਾਨਵਰਾਂ ਨੂੰ ਚੰਗੇ ਕਹਿੰਦੇ, ਆਪਾਂ ਆਪਣੇ ਮੂੰਹੋਂ ਨਹੀਂ ਕਹਿੰਦੇ, ਕੋਈ ਦੂਸਰਾ ਬੰਦਾ ਕਵੇ ਫਿਰ ਸਵਾਲ ਹੈ। ਏ ਉਧਰ ਚੰਨੋ ਯਾਰ ਮੁਰਗੀਆਂ ਨੂੰ ਕੁੱਟੀ ਜਾਂਦੀ ਆ, ਉਹਨੂੰ ਕੋਈ ਹੋਰ ਕੰਮ ਨਹੀਂ ਲੱਭਦਾ, ਠੀਕ ਹੈ। ਤੇ ਗਰਮੀ ਦੇ ਵਿੱਚ ਤਕਰੀਬਨ ਮੈਂ ਤੁਹਾਨੂੰ ਦੱਸਿਆ ਸੀਗਾ ਕੱਲ੍ਹ, ਇੱਕ ਟੈਰਾਮਾਈਸਿਨ ਦਾ ਟੈਟਰਾਸਾਈਕਲਿਨ ਦਾ ਪਾਊਡਰ ਵਰਤਦਾ ਮੈਂ, ਤੇ ਨਾਲ stresslite ਪਾਊਡਰ ਜਿਹੜਾ ਉਹ ਯੂਜ਼ ਕਰਦਾ ਰਹਿੰਦਾ। ਮੈਂ ਤੁਹਾਨੂੰ ਚੱਲਦੀ ਵੀਡੀਓ ਦਿਖਾਈ ਦਿੰਦਾ ਯਾਰ, ਕੋਈ ਫਰਕ ਨਹੀਂ ਪੈਂਦਾ ਕਿਸੇ ਦੋਸਤ ਦਾ ਜੇ ਭਲਾ ਹੋ ਜਾਵੇ, ਕਿਸੇ ਦੇ ਜਾਨਵਰ ਸਹੀ ਰਹਿਣ, ਸ਼ੌਂਕ ਬੰਦੇ ਦਾ ਚੱਲਦਾ ਰਹੇ ਤੇ ਆਪਾਂ ਨੂੰ ਕੋਈ ਫਰਕ ਨਹੀਂ ਪੈਂਦਾ। ਆਹ ਜਿਹੜਾ ਪਾਊਡਰ ਆ stresslite, ਠੀਕ ਹੈ, ਇਹ ਮੈਂ ਪਾਣੀ ਦੇ ਵਿੱਚ ਘੋਲਦਾ ਰਹਿੰਦਾ। ਜਦੋਂ ਤੁਹਾਨੂੰ ਲੱਗਦਾ ਵੀ ਕਿਤੇ ਮੀਂਹ ਪੈਣ ਵਾਲਾ, ਉਦੋਂ ਨਾ ਘੋਲੋ, ਕਿਉਂਕਿ ਇਹ ਅੰਦਰੋਂ ਠੰਡੇ ਕਰ ਦਿੰਦਾ ਵੀ ਠੰਡ ਲੱਗਦੀ ਜਾਨਵਰਾਂ ਨੂੰ। ਤੇ ਬੁਖਾਰ ਬਖੂਰ ਤੋਂ ਆਹ ਪਾਊਡਰ ਮੈਂ ਵਰਤਦਾ, ਟੈਟਰਾਸਾਈਕਲਿਨ ਹਾਈਡਰੋਕਲੋ ਹਾਈਡਰੋਕਲੋਰਾਈਡ, ਠੀਕ ਹੈ। ਟੈਰਾਮਾਈਸਿਨ ਹੀ ਕਹਿੰਦਾ ਹੁੰਦਾ ਮੈਂ ਇਹਨੂੰ, ਕਿਉਂਕਿ ਪਹਿਲਾਂ ਟੈਰਾਮਾਈਸਿਨ ਦੀ ਇੱਕ ਗੋਲੀ ਆਉਂਦੀ ਹੁੰਦੀ ਜਾਨਵਰਾਂ ਨੂੰ ਬੁਖਾਰ ਬਖੂਰ ਤੋਂ ਆਪਾਂ ਉਹ ਦਿੰਦੇ ਹੁੰਦੇ ਸੀਗੇ, ਠੀਕ ਹੈ। ਉੱਦਾਂ ਤਾਂ ਆਪਾਂ ਲਿਕਸਨ ਵੀ ਲਿਆ ਕੇ ਰੱਖਿਆ ਆ, ਪਾਊਡਰ ਤਾਂ ਤਕਰੀਬਨ ਜ਼ਿਆਦਾ ਵਰਤਦੇ ਆ ਦੋਸਤ, ਪਰ ਮੈਨੂੰ ਇਹਦਾ ਰਿਜ਼ਲਟ ਕੋਈ ਖਾਸ ਨਹੀਂ ਮਿਲਦਾ ਸੈਫਲੈਕਸਨ ਦਾ ਆ, ਠੀਕ ਹੈ। ਮੈਂ ਜ਼ਿਆਦਾ ਯਕੀਨ ਕਿੱਤੇ ਕਰਦਾ ਪਾਊਡਰ 'ਤੇ। ਆਹ ਪਾਣੀ 'ਚ ਮੈਂ ਘੋਲਦਾ ਰਹਿੰਦਾ ਬੱਚਿਆਂ ਨੂੰ, ਤੇ ਜਿਹੜਾ ਧੁੱਪ ਧੁੱਪ ਤੋਂ ਆ ਜਦੋਂ ਜਾਨਵਰ ਘੱਟ ਖਾਂਦੇ ਆ ਉਦੋਂ ਆਹ ਇਹ ਤਕਰੀਬਨ ਲੱਗਦਾ ਹੀ ਰਹਿੰਦਾ stresslite. ਜਦੋਂ ਮੈਂ ਆਪਣੇ ਤਕਰੀਬਨ ਕੰਮ ਤੋਂ ਵਾਪਸ ਆਉਂਦਾ ਨਾ, ਸ਼ਾਮ ਨੂੰ ਆ ਕੇ ਮੈਨੂੰ ਲੱਗਦਾ ਵੀ ਜਾਨਵਰ ਮੂੰਹ ਖੋਲ੍ਹਿਆ ਹੋਇਆ, ਦੋ ਕੰਨ ਦੇ ਆ, ਗਰਮੀ ਮੰਨਦੇ ਆ, ਤੇ ਮੈਂ ਉਦੋਂ ਇਹ ਪਾਊਡਰ ਪਾਣੀ 'ਚ ਘੋਲ ਹੀ ਦਿੰਦਾ ਦੋ ਚਾਰ ਚੁਟਕੀਆਂ, ਇਹਨਾਂ ਜਾਨਵਰ ਜਿਹੜੇ ਗਰਮੀ ਘੱਟ ਮੰਨਦੇ ਆ। ਠੀਕ ਹੈ, ਆਪਾਂ ਬਿੰਗਮ ਬਣਾਏ ਆ ਦਾੜੀ ਵਾਲੇ, ਇਹਨਾਂ ਨੂੰ ਜਦੋਂ ਵੱਡੇ ਹੋਣਗੇ ਤੁਹਾਨੂੰ ਸ਼ੌਂਕ ਕਰਾਵਾਂਗੇ, ਫਿਰ ਦਿਖਾਵਾਂਗੇ। ਬਾਕੀ ਹੁਣ ਤਾਂ ਜਿੱਦਾਂ ਦੇ ਹੈਗੇ ਆ ਤੁਹਾਡੇ ਸਾਹਮਣੇ ਆ, ਚੰਗੇ ਆ ਜਾਂ ਨਹੀਂ ਹੈਗੇ ਚੰਗੇ ਉਹ ਤੁਸੀਂ ਦੇਖ ਹੀ ਲੈਣੇ ਆ। ਆਪਾਂ ਤਾਂ ਕਹਿੰਦੇ ਨਹੀਂ ਆਪਣੇ ਜਾਨਵਰ ਚੰਗੇ ਆ, ਠੀਕ ਹੈ ਚੱਲ। ਲੇਕਿਨ ਇਹ ਆ ਕਿ ਮੇਰੀ ਆਪਣੀ ਬਣਾਈ ਨਸਲ ਆ, ਇੱਦਾਂ ਨਹੀਂ। ਇਹ ਜਿਹੜੇ ਬਿੰਗਮ ਦਾੜੀ ਵਾਲੇ ਬਣਾਏ ਵੀ ਮੈਂ ਆਪ ਬਣਾਏ ਆ, ਤੇ ਆਪਣੀ ਮਿਹਨਤ ਆ। ਠੀਕ ਹੈ, ਬਣਾਏ ਕਿੱਦਾਂ ਮੈਂ ਤੁਹਾਨੂੰ ਦੱਸ ਦਿੰਦਾ। ਨਾ ਮੈਂ ਕਿਸੇ ਤੋਂ ਮੁਰਗੀ ਲੈ ਕੇ ਆਇਆ, ਨਾ ਹੀ ਕਿਸੇ ਦਾ ਮੁਰਗਾ ਲੈ ਕੇ ਆਂਦਾ। ਆਪਾਂ ਆਪਣੀਆਂ ਮੁਰਗੀਆਂ ਲਾ ਕੇ, ਠੀਕ ਹੈ, ਤੇ ਗਾਂਹ ਬਿੰਗਮ ਬਣਾਏ ਜਿੱਦਾਂ ਵੀ ਬਣਾਏ ਆ। ਬਾਕੀ ਜੋ ਹੈਗੀ ਨਸਲ ਤੁਹਾਡੇ ਸਾਹਮਣੇ ਆ। ਜਿਹੜੇ ਆ ਸਲੇਟੀ ਬਿੰਗਮ ਬਣੇ ਆ ਨਾ, ਇਹਨਾਂ ਦੀ ਮਾਂ ਤਾਜ ਆ, ਥੋੜੀ ਬਿੰਗਮ ਕ੍ਰੋਸ ਆ, ਬਾਂਕੀ ਬਾਂਕਾ ਸੀਗਾ ਉਹਦਾ ਪਿਓ ਜਿਹੜਾ ਸੀਗਾ, ਸਾਡੇ ਕੋਲੇ ਗਿਆ ਸੀਗਾ ਜਿੱਥੋਂ ਆਂਦੀ ਸੀਗੀ ਨੂਰ ਜਹਾਂ ਆਪਣੀ ਜਿਹੜੀ ਮਾਦੀ ਆ ਨਾ, ਉਹ ਉਹ ਮੁਰਗੀ। ਤੇ ਜਿਹੜਾ ਆਪਣੇ ਤੁਸੀਂ ਮੈਂ ਤੁਹਾਨੂੰ ਦੱਸਦਾ, ਆਪਣੇ ਕੋਲ ਮੁਰਗਾ ਸੀਗਾ ਆਪਣੇ ਪਰੀਯਾਰ ਤੇ ਗਲਵਾ ਅਠਾਰਾਂ ਉੱਨੀ ਸਾਈਜ਼ ਦਾ ਸੀ, ਤੇ ਉਹਦੇ ਇਹ ਇੱਧਰ ਨੂੰ ਆ ਓਏ, ਉਹਦੇ ਆਪਣੇ ਉਹਦਾ ਪੱਠਾ ਬਣਿਆ ਆਪਣੇ ਕੋਲ ਲਦੇਨ, ਉਹਦੀ ਮਾਂ ਰਾਣੋ, ਉਹ ਵੀ ਆਪਣੇ ਘਰ ਦੀ ਮੁਰਗੀ, ਅੰਡਰਟੇਕਰ ਦੀ ਧੀ। ਯਾਨੀ ਕਿ ਦੇਖੋ ਕਿੰਨੀਆਂ ਕਿੰਨੀਆਂ ਬਲੱਡ ਲਾਈਨਾਂ ਮਿਕਸ ਕਰ ਦਿੱਤੀਆਂ। ਅੰਡਰਟੇਕਰ ਵਾਲੀ ਬਲੱਡ ਲਾਈਨ ਵੀ ਆ ਉਹਦੇ ਵਿੱਚ, ਕਿਉਂਕਿ ਜਿਹੜੀ ਉਹਦੀ ਮਾਂ ਆ ਅੰਡਰਟੇਕਰ ਦੀ ਧੀ ਆ, ਤੇ ਉਹ ਤੋਂ ਬਾਅਦ ਜਿਹੜਾ ਉਹਦਾ ਪਿਓ, ਉਹ ਪਿਓ ਕੰਨੀ ਆ, ਪਿਓ ਉਹਦਾ ਗਲਬਾ ਬੇਗਮ ਸੀਗਾ, ਇਹ ਗਲਬਾ ਤਾਜ ਸੀਗਾ ਬਾਂਕਾ, ਤਾਂ ਕਰਕੇ ਫਿਰ ਇਹ ਚੀਜ਼ ਬਣ ਗਈ, ਗਲਬਾ ਬੇਗਮ ਬਣ ਗਿਆ। ਤੇ ਇੱਧਰ ਵੀ ਫਿਰਦੇ ਆ ਪੀਲੇ ਬੇਗਮ ਵੀ ਬਣਾਏ ਆ ਆਪਾਂ, ਉਹ ਆਪਣਾ ਪੀਲਾ ਫਿਰਦਾ ਪਰੇ ਆ, ਇੱਧਰ ਫਿਰਦੇ ਆ ਬੱਚੇ। ਤੇ ਹੁਣ ਫਿਰ ਮੈਂ ਜ਼ਿਆਦਾ ਲੰਬਾ ਵਲੌਗ ਨਹੀਂ ਖਿੱਚਦਾ, ਇੱਥੇ ਅੱਜ ਦੇ ਵਲੌਗ the and ਕਰ ਦਿੰਦਾ, ਕਿਉਂਕਿ ਬਿੱਲੀ ਦਾ ਪਤਾ ਨਹੀਂ, ਬਿੱਲੀ ਨੇ ਬੱਚੇ ਕੱਢੇ ਆ ਲਾਗੇ। ਤੇ ਇੱਕ ਬਾਈ ਕਹਿੰਦਾ ਇਹ ਕੁੱਤਾ ਰੱਖ ਲਓ, ਬਾਈ ਮੈਨੂੰ ਕੁੱਤੇ ਯਾਰ ਰੱਖਣੇ ਪਸੰਦ ਨਹੀਂ, ਤੁਹਾਨੂੰ ਸਿੱਧੀ ਗੱਲ ਦੱਸ ਦਿੰਦਾ। ਇੱਧਰ ਨੂੰ ਆ ਜਾਓ, ਕਿਉਂਕਿ ਮੈਨੂੰ ਕੁੱਤਿਆਂ ਦਾ ਸ਼ੌਂਕ ਨਹੀਂ ਹੈਗਾ। ਤੇ ਜਿੱਥੇ ਦੂਸਰੇ ਨੰਬਰ 'ਤੇ ਮੈਂ ਜਾਨਵਰ ਰੱਖੇ ਆ, ਮੇਰੀ ਆਪਣੀ ਜਗ੍ਹਾ ਨਹੀਂ ਹੈਗੀ, ਮੇਰੇ ਡੈਡੀ ਦਾ ਦੋਸਤ ਆ, ਉਹਦੀ ਜਗ੍ਹਾ ਆ, ਠੀਕ ਆ। ਆਪਾਂ ਨੂੰ ਹਜੇ ਮਾਲਕ ਨੇ ਜਗ੍ਹਾ ਨਹੀਂ ਦਿੱਤੀ, ਆਪਣਾ ਜਿਹੜਾ ਘਰ ਆ ਉਹੀ ਆਪਣੀ ਜਗ੍ਹਾ ਆ, ਲੇਕਿਨ ਉੱਥੇ ਘਰ ਦੇ ਰੱਖਣ ਨਹੀਂ ਦਿੰਦੇ ਜਾਨਵਰ ਥਾਂ, ਕਿਉਂਕਿ ਥਾਂ ਰਹਿਣ ਲਈ ਆ, ਤਿੰਨ ਕੁ ਮਰਲੇ ਥਾਂ ਆ ਉਹੀ ਆ ਨਾ। ਇਸ ਕਰਕੇ ਜਦੋਂ ਕਿਤੇ ਆਪਾਂ ਫਾਰਮ ਹਾਊਸ ਆਪਾਂ ਬਣਾਵਾਂਗੇ ਉੱਥੇ ਫਿਰ ਸ਼ੌਂਕ ਕਰਾਂਗੇ ਵਧੀਆ ਜਿਹਾ। ਤੇ ਇੱਥੇ ਮੈਂ ਅੱਜ ਦੇ ਵਲੌਗ the and ਕਰਦਾ, ਮਿਲਦੇ ਹਾਂ ਫਿਰ ਅਗਲੇ ਵਲੌਗ 'ਚ, ਤਦ ਤੱਕ ਲਈ ਰੱਬ ਰਾਖਾ।